ਰੰਗਲੇ ਦੇਸ਼ ਪੰਜਾਬ ਦੇ ਬਹਾਦਰ, ਅਣਖੀ ਅਤੇ ਸੂਰਵੀਰ ਯੋਧਿਓ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਵੇਂ ਇੱਕ ਲੋਕਾਂ ਦਾ ਬਣਾਇਆ ਹੋਇਆ ਮੁੱਖ ਮੰਤਰੀ, ਲੋਕਾਂ ਦੀ ਚੁਣੀ ਹੋਈ ਸਰਕਾਰ ਆਪਦੇ ਲੋਕਾਂ ਦੇ ਨਾਲ ਧੱਕਾ ਕਰਦੀ ਹੈ, ਇਹਦੀ ਇੱਕ ਵੱਡੀ ਉਦਾਹਰਨ ਅੱਜ ਇਸ ਸਰਕਾਰ ਨੇ ਸੈੱਟ ਕਰਤੀ। ਭੂੰਦੜੀ ਵਾਲੀ ਫੈਕਟਰੀ, ਉੱਥੋਂ ਵੀ ਧਰਨਾ ਚੁਕਾ ਦਿੱਤਾ ਗਿਆ ਜੋ ਖਬਰ ਹੈ। ਮੁਸ਼ਕਾਬਾਦ ਵੀ ਇਦਾਂ ਦੀ ਕਾਰਵਾਈ ਹੋਈ ਹੈ। ਕੋਈ ਖੰਨੇ ਕੋਲੇ ਕੋਈ ਬੀਜਾ ਪੈਂਦਾ, ਉੱਥੇ ਵੀ ਜੋ ਸੁਣਨ ਚ ਆਇਆ ਹੋਈ ਹੈ। ਤੇ ਅੱਜ ਪਿੰਡ ਅਖਾੜਾ ਦੇ ਵਿੱਚ ਵੀ ਵੱਡੀ ਗਿਣਤੀ ਚ ਪੁਲਿਸ ਪ੍ਰਸ਼ਾਸਨ ਪਹੁੰਚਿਆ। ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲ ਰਹੇ ਸੀ, ਸਾਰੇ ਸੀਨੀਅਰ ਨੇ, ਸਤਿਕਾਰਯੋਗ ਨੇ, ਬੜੀ ਡਿਟੇਲ ਦੇ ਵਿੱਚ ਉਹਨਾਂ ਨੇ ਕੱਲੀ ਕੱਲੀ ਗੱਲ ਤੁਹਾਡੇ ਨਾਲ ਸਮਝਾਤੀ। ਗੱਲ ਹੈ ਕੀ, ਮਸਲਾ ਹੈ ਕੀ? ਮਸਲਾ ਹੈ ਤੁਹਾਡੀ ਹੋਂਦ ਨੂੰ ਖਤਮ ਕਰਨਾ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਤਮ ਕਰਨਾ, ਅਜਿਹੇ ਹਾਲਾਤ ਪੈਦਾ ਕਰਨੇ ਕਿ ਤੁਸੀਂ ਵੇਚ ਵੱਟ ਕੇ ਆਪਦੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੀ ਧਰਤੀ ਤੇ ਭੇਜ ਦਿਓ। ਇੱਥੇ ਇਹ ਆਪਦੀ ਮਰਜ਼ੀ ਦਾ ਰਾਜ ਕਰਨ, ਜਿਹੜੀ ਸਰਕਾਰ ਜਿੱਥੇ ਚਾਵੇ, ਚਾਹੇ ਜਿਹੜੀ ਮਰਜ਼ੀ ਚਾਵੇ, ਉਹ ਫੈਕਟਰੀਆਂ ਲਾਉਣ, ਉਹ ਧੱਕੇ ਕਰਨ। ਇਹਦੀ ਇੱਕ ਉਦਾਹਰਨ ਇਹ ਸੈੱਟ ਕਰਨੀ ਦੇ। ਹੁਣ ਪੁਲਿਸ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ, ਠੀਕ ਹੈ, ਪੁਲਿਸ ਵਾਲੇ ਸਾਡੇ ਭਰਾ ਨੇ, ਕੋਈ ਦੋ ਰਾਵਾਂ ਨਹੀਂ, ਪਰ ਜਦੋਂ ਚਿੱਟਾ ਵਿਕਦਾ ਹੈ, ਸ਼ਰੇਆਮ ਵਿਕਦਾ ਹੈ, ਜਦੋਂ ਨੌਜਵਾਨ ਇੱਕ ਦੂਜੇ ਨਾਲ ਲੜਦੇ ਨੇ, ਗੈਂਗਸਟਰ ਕਲਚਰ ਵਧਾਇਆ ਹੈ, ਲੁੱਟਾਂ ਖੋਹਾਂ ਹੁੰਦੀਆਂ ਨੇ, ਉਦੋਂ ਪੁਲਿਸ ਕਿੱਥੇ ਹੁੰਦੀ ਹੈ? ਮੈਂ ਜੇ ਪ੍ਰਸ਼ਾਸਨ ਦੀ ਗੱਲ ਕਰਾਂ, ਕਿਹੜਾ ਅਜਿਹਾ ਦਫ਼ਤਰ ਹੈ ਸਰਕਾਰੀ ਜਿੱਥੇ ਪੈਸੇ ਨਹੀਂ ਲਏ ਜਾਂਦੇ? ਪੈਸੇ ਲਏ ਤੋਂ ਬਿਨਾਂ ਕਿੱਥੇ ਕੰਮ ਹੁੰਦਾ ਹੈ? ਮੈਨੂੰ ਇੱਕ ਜਗ੍ਹਾ ਅਜਿਹੀ ਦੱਸ ਦਿਓ। ਸੋ ਇਸ ਲਈ ਉੱਥੇ ਤਾਂ ਕੋਈ ਕਾਰਵਾਈ ਨਹੀਂ, ਪਰ ਇੱਥੇ ਇੱਕ ਤੁਹਾਡੇ ਤੇ ਛੋਟਾ ਜਿਹਾ ਸੱਤ ਇਕਵੰਜਾ ਦਾ ਪਰਚਾ ਪੈ ਜਾਵੇ, ਇੰਨਾ ਉਲਝਾਇਆ ਜਾਂਦਾ ਹੈ, ਇੰਨਾ ਉਲਝਾਇਆ ਜਾਂਦਾ ਹੈ ਕਿ ਇਹ ਆਮ ਬੰਦਾ ਕਹਿੰਦਾ ਆਪਦੇ ਜਵਾਕ ਨੂੰ, ਛੱਡ ਯਾਰ, ਇੱਥੋਂ ਤੂੰ ਬਾਹਰ ਨਿਕਲ ਜਾ। ਮਤਲਬ ਤੁਹਾਡੀ ਪਵਿੱਤਰ ਧਰਤੀ ਨੂੰ ਉਜਾੜਨਾ ਹੈ। ਇਹ ਇੱਕ ਪ੍ਰੀ ਪਲਾਨ ਹੈ ਇਹਨਾਂ ਦਾ। ਇਹ ਸਰਕਾਰਾਂ ਚਾਹੁੰਦੀਆਂ ਨੇ। ਭਗਵੰਤ ਸਿੰਘ ਮਾਨ ਤੁਹਾਨੂੰ ਪਤਾ ਕਿਵੇਂ ਕਹਿੰਦਾ ਹੁੰਦਾ, ਮੈਂ ਤਾਂ ਜੈਨ ਡੋਰੀਆਂ ਬਦਲੀਆਂ, ਬੇਬੇ ਤੇਰੇ ਹੱਥ ਦੀ ਰੋਟੀ ਖਾਣੀ ਹੈ। ਕੀ ਕਰਦਾ ਹੁੰਦਾ ਸੀ, ਕਿੰਨੇ ਢਕਵੰਜ ਕੀਤੇ ਨੇ। ਪਰ ਅੱਜ ਉਹ ਮੁੱਖ ਮੰਤਰੀ ਉਹ ਪੰਜਾਬੀਆਂ ਦੇ ਲਈ ਕਾਲ ਸਾਬਤ ਹੋ ਰਿਹਾ। ਇੱਕ ਫੈਸਲਾ ਮੈਨੂੰ ਦੱਸ ਦਿਓ ਸਾਢੇ ਤਿੰਨ ਤਿੰਨ ਸਾਲਾਂ ਦੇ ਵਿੱਚ, ਇੱਕ ਫੈਸਲਾ ਜਿਹੜਾ ਭਗਵੰਤ ਨੇ ਲੋਕ ਪੱਖੀ ਕੀਤਾ ਹੋਵੇ, ਇੱਕ ਫੈਸਲਾ। ਅੱਜ ਦੁੱਖ ਹੁੰਦਾ ਹੈ ਕਿ ਇਹਨੇ ਜਿਹੜੇ ਪਿਛਲੇ ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ ਹਨਾ, ਪੰਜਾਬੀਆਂ ਨਾਲ ਧੱਕੇ ਕੀਤੇ, ਉਹਨਾਂ ਨੂੰ ਲੋਕਾਂ ਤੋਂ ਚੰਗੇ ਅਖਵਾਤਾ। ਇਸ ਲਈ ਅਸੀਂ ਨਾ ਤਾਂ ਡਰਨ ਵਾਲੇ ਲੋਕ ਆ, ਨਾ ਦਬਣ ਵਾਲੇ ਲੋਕ ਆ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨਾਂ ਦੇ ਜਾਏ ਹੋਏ ਆ। ਆ ਭੈਣਾਂ ਬੈਠੀਆਂ ਨੇ, ਮਾਤਾ ਗੁਜਰ ਕੌਰ ਦੀਆਂ ਵਾਰਸ ਨੇ।
ਮਾਤਾ ਭਾਗ ਕੌਰ ਦੀਆਂ ਵਾਰਸ ਨੇ। ਇਸ ਲਈ ਡਰਨ ਜਾਂ ਦਬਣ ਵਾਲੇ ਅਸੀਂ ਲੋਕ ਨਹੀਂ ਆ। ਜੇ ਪੁਲਿਸ ਧੱਕੇਸ਼ਾਹੀ ਕਰੂਗੀ, ਤੁਹਾਨੂੰ ਇੱਥੋਂ ਉਠਾਉਣ ਦੀ ਕੋਸ਼ਿਸ਼ ਕਰੂਗੀ, ਤਾਂ ਅਸੀਂ ਇਹਦਾ ਮੁਕਾਬਲਾ ਸਬਰ ਨਾਲ ਕਰਾਂਗੇ। ਪਹਿਲਾਂ ਮੈਂ ਦੇਖਿਆ ਬੀਬੀਆਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੀ। ਸੋ ਇਸ ਲਈ ਤੁਹਾਨੂੰ ਸੋਚਣਾ ਪੈਣਾ, ਇਸ ਰਾਜਨੀਤਿਕ ਲੋਕਾਂ ਤੋਂ, ਰਾਜਨੀਤਿਕ ਸਿਸਟਮ ਤੋਂ ਛੁਟਕਾਰਾ ਪਾਉਣਾ ਪੈਣਾ। ਪਿੰਡਾਂ ਦੇ ਵਿੱਚ ਆਪਸ ਵਿੱਚ ਮੈਂ ਜੀ ਕਾਂਗਰਸੀ ਹਾਂ ਜੀ, ਮੈਂ ਅਕਾਲੀ ਹਾਂ ਜੀ, ਮੈਂ ਆਮ ਵਾਲਾ ਵਾਂ, ਇਹ ਚੀਜ਼ਾਂ ਬੰਦ ਕਰਨੀਆਂ ਪੈਣੀਆਂ। ਆਪ ਆਪਾਂ ਛੋਟੇ ਹੁੰਦੇ ਪੜ੍ਹਦੇ ਸੀ ਵੀ ਇੱਕ ਉਂਗਲ ਇੱਕ ਹੈ ਤੇ ਆ ਮੁੱਕਾ ਬਣ ਜਾਂਦਾ। ਸੋ ਇਸ ਲਈ ਇਕੱਠੇ ਹੋਣ, ਏਕੇ ਦੀ ਏਕੇ ਦੀ ਤਾਕਤ ਚਾਹੀਦੀ ਹੈ। ਇਕੱਠੇ ਹੋਵੋ ਤਾਂ ਜੋ, ਨਹੀਂ ਤਾਂ ਸਰਕਾਰਾਂ ਕੁਛ ਕੁਛ ਸਮੇਂ ਨੂੰ ਤੁਹਾਨੂੰ ਖਰਾਬ ਖਤਮ ਕਰ ਦੇਣਗੀਆਂ। ਮੇਰੇ ਤੋਂ ਪਹਿਲਾਂ ਵੀ ਬੋਲਦੇ ਦੱਸਿਆ, ਕੱਲ ਜਿਹੜਾ ਜਹਾਜ਼ ਉਤਰਿਆ ਹੈ, ਉਹਨਾਂ ਦੇ ਤੇ ਤਸਵੀਰਾਂ ਜਿਹੜੀਆਂ ਆਈਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਬੇੜੀਆਂ ਪਾਈਆਂ ਹੋਈਆਂ ਨੇ, ਹੱਥਾਂ 'ਚ ਹੱਥ ਕੜੀਆਂ ਲਾ ਕੇ ਲਿਆਏ ਨੇ ਜਿਹੜੇ ਇੱਕ ਸੌ ਚਾਰ ਭਾਰਤੀ ਆਏ ਨੇ, ਜਿਨ੍ਹਾਂ ਦੇ ਵਿੱਚ ਤੀਹ ਪੰਜਾਬੀ ਨੇ। ਉਹ ਕਿਉਂ ਪਾਈਆਂ ਨੇ? ਇਹਦਾ ਮਤਲਬ ਜਿਹੜਾ ਨਰਿੰਦਰ ਮੋਦੀ ਹੁਰੀ ਪ੍ਰਧਾਨ ਮੰਤਰੀ ਨੇ, ਉਹ ਕਹਿੰਦੇ ਹੁੰਦੇ ਸੀ ਇੰਡੀਆ ਵਰਲਡ ਕੀ ਤੀਸਰੀ ਪਾਵਰ ਬਣੇਗਾ। ਆਹ ਵਰਲਡ ਦੀ ਪਾਵਰ ਤੁਹਾਡੇ ਵਾਲੇ ਲੋਕਾਂ ਨੂੰ ਫੜ ਕੇ ਉਹਨਾਂ ਨੇ ਹੱਥ ਕੜੀਆਂ ਲਾ ਕੇ, ਪੈਰਾਂ 'ਚ ਜਕੜ ਕੇ ਉਹ ਜਹਾਜ਼ 'ਚ ਬਿਠਾਏ ਨੇ। ਇਹ ਗੋਡਿਆਂ ਭਰਨੇ ਹੋਇਆਂ ਦੀਆਂ ਤਸਵੀਰਾਂ ਆਈਆਂ ਨੇ, ਜਿਵੇਂ ਇੱਕ ਹਾਰਡਕੋਰ ਕ੍ਰਿਮੀਨਲ ਹੁੰਦੇ ਨੇ ਯਾਰ। ਆਹ ਤੁਹਾਡੇ ਦੇਸ਼ ਦੀ ਪਾਵਰ ਰਹਿ ਗਈ। ਕਿੱਥੇ ਹੈ ਭਗਵੰਤ ਸਿੰਘ ਮਾਨ? ਸੌ ਕਰੋੜ ਤੋਂ ਵੱਧ ਇਸ ਸਰਕਾਰ ਨੇ ਇਸ਼ਤਿਹਾਰਾਂ ਦਾ ਲਾਤਾ ਮਹਾਰਾਸ਼ਟਰ ਦੇ ਅਖਬਾਰ ਦੇ ਵਿੱਚ। ਮਹਾਰਾਸ਼ਟਰ ਜਿੱਥੇ ਨਾ ਉਹਨੂੰ ਸਾਡਾ ਪਤਾ, ਨਾ ਉਹਨਾਂ ਨੂੰ ਸਾਨੂੰ ਉਹਨਾਂ ਦੇ ਕਲਚਰ ਬਾਰੇ ਪਤਾ, ਉੱਥੇ ਮਸ਼ਹੂਰੀਆਂ ਦੇਈ ਜਾਂਦਾ ਤੁਹਾਡੇ ਟੈਕਸਾਂ ਦੇ ਪੈਸੇ ਨਾਲ। ਸਵੇਰੇ ਉੱਠ ਕੇ ਤੁਸੀਂ ਚਾਹ ਪੀਂਦੇ ਹੋ, ਉੱਥੋਂ ਟੈਕਸ ਦੇਣਾ ਸ਼ੁਰੂ ਕਰ ਦਿੰਦੇ ਹੋ। ਸ਼ਾਮ ਤੱਕ ਅਸੀਂ ਹਰ ਇੱਕ ਚੀਜ਼ ਤੇ ਟੈਕਸ ਦਿੰਦੇ ਆ। ਮੈਂ ਗੱਡੀ ਤੇ ਇੱਥੇ ਆਇਆ, ਟੈਕਸ ਦਿੱਤਾ, ਡੀਜ਼ਲ ਪਵਾਇਆ, ਟੈਕਸ ਦਿੱਤਾ। ਤੁਹਾਡੇ ਟੈਕਸਾਂ ਦਾ ਪੈਸਾ ਪੰਜਾਬੀਓ ਇਦਾਂ ਵੇਸਟ ਕੀਤਾ ਜਾ ਸਕਦਾ। ਇਸ ਲਈ ਯਾਰ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋਵੋ, ਹੱਕਾਂ ਪ੍ਰਤੀ ਡਟ ਕੇ ਖੜੇ ਹੋਵੋ। ਜਿਹੜੇ ਬੋਲਦੇ ਨੇ ਨਾ, ਜਿੰਨੇ ਸਤਿਕਾਰਯੋਗ ਨੇ ਕਿਸਾਨ ਜਥੇਬੰਦੀਆਂ ਦੇ ਸਾਰੇ ਆਗੂ, ਠੀਕ ਹੈ, ਘਰੇ ਇੱਕ ਮਾਂ ਦੇ ਪੇਟੋਂ ਜੰਮੇ ਤਿੰਨ ਚਾਰ ਭਾਈਆਂ ਦੇ ਵਿੱਚ ਆਪਸ ਵਿੱਚ ਉਹਨਾਂ ਦੀ ਗੱਲਾਂ ਜਾਂ ਸੁਭਾਅ ਨਹੀਂ ਮਿਲਦੇ ਹੁੰਦੇ। ਹੋ ਸਕਦਾ ਇੱਕ ਦੂਜੇ ਨਾਲ ਕੋਈ ਗੱਲ ਤੇ ਸਹਿਮਤੀ ਨਾ ਵੀ ਹੋਵੇ, ਪਰ ਹੈ ਤਾਂ ਅਸੀਂ ਯਾਰ ਇੱਕ। ਇਹ ਬੋਲਦੇ ਨੇ, ਜਾਗਦੇ ਲੋਕ ਨੇ, ਜਾਗਦੀਆਂ ਜ਼ਮੀਰਾਂ ਵਾਲੇ ਨੇ। ਇਸ ਲਈ ਭਾਈ ਜਿਹੜੇ ਹਜੇ ਵੀ ਘਰਾਂ 'ਚ ਸੁੱਤੇ ਪਏ ਹੋ, ਓਏ ਹੁਣ ਤਾਂ ਤੁਹਾਡੇ ਪਿੰਡਾਂ ਹਾਲ ਹੋ ਗਿਆ। ਇੰਨੀ ਪੁਲਿਸ ਜਲੰਧਰ ਤੱਕ ਤੋਂ ਅਧਿਕਾਰੀ ਮੰਗਾਏ ਗਏ ਨੇ, ਜਲੰਧਰ ਤੱਕ ਤੋਂ। ਤੇ ਤੁਸੀਂ ਮੈਨੂੰ ਇਹ ਦੱਸ ਦਿਓ, ਸਾਰੇ ਸੀਨੀਅਰ ਅਫਸਰ ਸਾਹਿਬਾਨ ਖੜੇ ਨੇ, ਸੁਣ ਰਹੇ ਹੋਣਗੇ, ਆਵਾਜ਼ ਉੱਥੇ ਤੱਕ ਜਾਂਦੀ ਹੈ। ਜਦੋਂ ਕੋਈ ਕ੍ਰਾਈਮ ਹੁੰਦਾ ਹੈ ਪੰਜਾਬ ਦੇ ਵਿੱਚ, ਕੋਈ ਵੱਡਾ ਮਸਲਾ ਹੁੰਦਾ ਹੈ, ਤਾਂ ਉਦੋਂ ਹੀ ਪੁਲਿਸ ਆਉਂਦੀ ਹੈ, ਉਸ ਤੋਂ ਬਿਨਾ ਨਹੀਂ। ਆਮ ਤੌਰ ਤੇ ਅਸ ਆਪਣੇ ਜਗਰਾਉਂ ਜਾ ਵੜੋ, ਥਾਂ ਥਾਂ ਤੇ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ। ਕਿਸੇ ਦਾ ਪਰਸ ਖੋਹ ਕੇ ਲੈ ਗਏ। ਉਹ ਮੈਡਮ ਪਰਸੋਂ ਚੌਥੇ ਦੇ ਇੱਕ ਮੈਡਮ ਦਾ ਵਿਚਾਰੀ ਦਾ ਪਰਸ ਖੋਹ ਲਿਆ, ਕਿਸੇ ਦੇ ਕੀ ਕਰ ਲਿਆ। ਆ ਚਿੱਟੇ ਵਾਲੇ ਨਹੀਂ ਲੋਟ ਆ ਰਹੇ। ਇਹ ਜ਼ਿੰਮੇਵਾਰੀ ਸਾਡੀ ਹੈ ਯਾਰ, ਅਸੀਂ ਚਿੱਟਾ ਵੇਚਦੇ ਹਾਂ, ਇਹ ਪੰਜਾਬ ਦੇ ਲੋਕ ਵੇਚਦੇ ਨੇ। ਕੱਲੇ ਕੱਲੇ ਬਾਰੇ ਨੌਲੇਜ ਹੋਣ ਦੇ ਬਾਵਜੂਦ, ਪਤਾ ਹੋਣ ਦੇ ਬਾਵਜੂਦ ਜੇ ਕਾਰਵਾਈ ਨਹੀਂ ਹੁੰਦੀ, ਫਿਰ ਇਹ ਚ ਭਾਈ ਕੌਣ ਇਹ ਚ ਸ਼ਾਮਲ ਹੈ?
ਦੱਸੋ ਤਾਂ ਸਹੀ, ਆਮ ਲੋਕ ਕਰਨ ਕੀ, ਕਿੱਥੇ ਜਾਣ? ਇਹ ਤਾਂ ਉਹ ਬੰਦੇ ਨੇ ਜਿਹੜੇ ਕਿਰਤ ਕਮਾਈ ਕਰਦੇ ਨੇ, ਬਾਬੇ ਨਾਨਕ ਦੇ ਕਿਰਤੀ ਸਿੱਖ ਨੇ, ਚਾਹੇ ਸਾਡੇ ਮਜ਼ਦੂਰ ਭਰਾ ਨੇ, ਚਾਹੇ ਕਿਸਾਨ ਨੇ, ਚਾਹੇ ਕੋਈ ਦੁਕਾਨਦਾਰ ਵੀਰ ਹੈ ਜਾਂ ਕੋਈ ਵੀ ਹੈ ਯਾਰ। ਇਹਨਾਂ ਦੇ ਨੱਕ 'ਚ ਦਮ ਕਰ ਦਿੱਤਾ ਸਮੇਂ ਦੀਆਂ ਸਰਕਾਰਾਂ ਨੇ। ਗੁਰੂ ਸਾਹਿਬ ਦੀ ਬੇਅਦਬੀ ਹੋਈ, ਕਿੰਨਾ ਰੋਹ ਹੋਇਆ ਪੰਜਾਬੀਆਂ 'ਚ। ਉਦੋਂ ਉਸ ਰੋਹ ਨੇ ਉਸ ਸਮੇਂ ਦੀਆਂ ਸਰਕਾਰਾਂ ਨੂੰ ਜ਼ੀਰੋ ਕਰਤਾ, ਖਤਮ ਕਰਤਾ। ਮੈਂ ਆਹ ਪਿੰਡ ਅਖਾੜਾ, ਪੁਰਾਣਾ ਪਿੰਡ, ਇਤਿਹਾਸਕ ਪਿੰਡ, ਇੱਥੋਂ ਅੱਜ ਵੀ ਇਹ ਗੱਲ ਦੱਸਦਾ ਕਿ ਹੁਣ ਲੋਕਾਂ ਨੇ ਫੇਰ ਦੁਬਾਰਾ ਇਤਿਹਾਸਕ ਫੈਸਲਾ ਕਰਨਾ ਹੈ। ਜੋ ਹਾਲ ਉਸ ਸਰਕਾਰ ਦਾ ਹੋਇਆ ਸੀ, ਉਹੀ ਹਾਲ ਕੁਝ ਸਮੇਂ ਤੱਕ ਇਹ ਸਰਕਾਰ ਦਾ ਹੋ ਜਾਊਗਾ। ਕੱਲ ਦਿੱਲੀ ਦੇ ਵਿੱਚ ਸਤਿ ਸ੍ਰੀ ਅਕਾਲ। ਕੱਲ ਦਿੱਲੀ ਦੇ ਵਿੱਚ ਵੋਟਾਂ ਹੋਈਆਂ ਨੇ, ਦੱਸਦੇ ਨੇ ਵੀ ਬੀਜੇਪੀ ਨੇ ਸ਼ਰੇਆਮ ਸ਼ਰੇਆਮ ਤੁਸੀਂ ਖਬਰਾਂ ਦੇਖ ਹੀ ਲਈਆਂ ਹੋਣ, ਕਿੰਨਾ ਪੈਸਾ ਵੰਡਿਆ, ਕਿੰਨਾ ਕੁਝ ਵੰਡਿਆ। ਤੇ ਫੇਰ ਹੁਣ ਮੰਨ ਲਓ ਜੇ ਦਿੱਲੀ 'ਚ ਸਰਕਾਰ ਬਣਦੀ ਹੈ, ਲੋਕਾਂ ਦੇ ਕੰਮ ਸਵਾਹ ਹੋਣਗੇ ਯਾਰ। ਇਹ ਸਿਰਫ ਤੁਹਾਨੂੰ ਭਰਮਾਉਣ ਲਈ ਇਹ ਸਿਸਟਮ ਇਦਾਂ ਦਾ ਬਣਾ ਦਿੱਤਾ ਗਿਆ ਵੀ ਤੁਸੀਂ ਡਰੋ, ਆਹ ਭਾਈ ਚਿੱਟਾ ਵੇਚਦੇ ਨੇ ਦਸ ਬੰਦੇ ਨੇ, ਆਹ ਫਲਾਨਾ ਚੀਜ਼ ਵੇਚਦਾ ਇਹ ਦਸ ਬੰਦੇ ਨੇ, ਤੁਹਾਡੇ ਜਵਾਕ ਦੇ ਮਾਰਾਂਗੇ, ਇਹ ਕਰਾਂਗੇ। ਪੁਲਿਸ ਪੁਲਿਸ ਦੇ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਵੀ ਉਹਨਾਂ ਦੇ ਨਾਲ ਸਹਿਮਤ ਹੋ ਕੇ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਲੋਕਾਂ ਨੂੰ ਡਰਾਉਣ ਦਬਾਉਣ ਤੇ ਲੱਗੇ ਹੁੰਦੇ ਨੇ। ਇਸ ਲਈ ਡਰਿਆ ਨਾ ਕਰੋ। ਆ ਮੈਂ ਹੁਣ ਆ ਰਿਹਾ ਸੀ, ਮੈਨੂੰ ਉਹ ਨਾਕਾ ਲੱਗਿਆ ਪਿੱਛੇ, ਮੇਰੀ ਸਵੇਰੇ ਗੱਲ ਹੋ ਰਹੀ ਸੀ, ਮੁੰਡਾ ਇੱਥੋਂ ਜਿਹੜੇ ਤੁਹਾਡੇ ਪਿੰਡ ਦੇ ਨੇ ਤੇਜ਼ ਰਹੇ ਹੋਗੇ, ਮੰਨ ਲਈ, ਇਹਨਾਂ ਨੇ ਫੋਨ ਕੀਤਾ, ਮੈਂ ਕਿਹਾ ਵੀ ਆ ਗਿਆ ਮੈਂ ਨਹਾ ਕੇ, ਤਾਂ ਮੈਨੂੰ ਮੇਰਾ ਲਾਈਵ ਉੱਥੋਂ ਪਹਿਲਾਂ ਹੀ ਚਲਾਤਾ ਸੀ, ਮੈਂ ਕਿਹਾ ਵੀ ਰੋਕਣਗੇ। ਉਹ ਬੰਦਾ ਆਇਆ, ਇੱਕ ਫੋਨ ਫੜਨ ਨੂੰ ਗਿਆ। ਜੇ ਇਹ ਕਾਨੂੰਨਦਾਨ ਨੇ ਤਾਂ ਕਾਨੂੰਨ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ। ਤੁਹਾਡਾ ਫੋਨ ਜਿਹਤੇ ਤੁਸੀਂ ਵੀਡੀਓ ਬਣਾ ਰਹੇ ਹੋ, ਕੋਈ ਵੀ ਪੁਲਿਸ ਦਾ ਅਧਿਕਾਰੀ ਜਾਂ ਪੁਲਿਸ ਦਾ ਕੋਈ ਵੀ ਬੰਦਾ ਤੁਹਾਡਾ ਫੋਨ ਨਹੀਂ ਖੋਹ ਸਕਦਾ। ਇਹਨਾਂ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ। ਅਦਾਲਤ ਕਾਨੂੰਨ ਕਾਨੂੰਨ ਸਾਨੂੰ ਇਹ ਦਿੰਦਾ ਵੀ ਤੁਸੀਂ ਜਿੱਥੇ ਮਰਜ਼ੀ ਜਿਵੇਂ ਮਰਜ਼ੀ ਵੀਡੀਓ ਬਣਾ ਸਕਦੇ ਹੋ, ਇਹ ਸਾਡਾ ਅਧਿਕਾਰ ਹੈ। ਇਸ ਲਈ ਆਪਦੇ ਅਧਿਕਾਰ ਤੋਂ ਜਾਣੂ ਹੋਇਆ ਕਰੋ। ਉਹਦਾ ਨਾਮ ਪੜੋ, ਜਿਹੜਾ ਬੰਦੇ ਨੇ ਫੜਿਆ ਫੋਨ ਜਾਂ ਰੋਕਦਾ, ਉਹਦਾ ਜੋ ਵੀ ਇਹਨਾਂ ਨੇਮ ਪਲੇਟ ਹੁੰਦਾ ਉਹ ਪੜੋ, ਉਹਦੇ ਤੇ ਹਾਈ ਕੋਰਟ ਦੇ ਵਿੱਚ ਕਾਰਵਾਈ ਪਾਓ। ਕੋਈ ਤੁਹਾਡਾ ਫੋਨ ਨਹੀਂ ਫੜ ਸਕਦਾ। ਆ ਲਾਈਵ ਆ ਰਿਹਾ ਸੀ ਮੈਂ ਹੋ ਕੇ, ਮੇਰੇ ਫੋਨ ਫੜਨ ਦੀ ਕੋਸ਼ਿਸ਼ ਕੀਤੀ। ਡਰੋ ਨਾ, ਪਰ ਪਿਆਰ ਨਾਲ ਹਰੇਕ ਦੇ ਸਤਿਕਾਰ ਨੂੰ ਮੂਹਰੇ ਰੱਖਦੇ ਹੋਏ ਇਹ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਕਿਤੇ ਵੀ ਕਿਸੇ ਵੀ ਜਾ ਰਹੇ ਹੋ, ਕਿਸੇ ਨਾਕੇ ਤੇ, ਕਿਸੇ ਅਫਸਰ, ਕਿਸੇ ਤਹਿਸੀਲਦਾਰ ਅਫਸਰ, ਕਿਸੇ ਐਸਡੀਐਮ ਅਫਸਰ, ਕਿਸੇ ਏਡੀਸੀ ਦਫ਼ਤਰ, ਕਿਤੇ ਵੀ ਤੁਹਾਨੂੰ ਫੋਨ ਤੁਹਾਡਾ ਰੋਕਦੇ ਨੇ ਜਾਂ ਤੁਹਾਡੇ ਤੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਜਦੇ ਵੀਡੀਓ ਬਣਾ ਕੇ ਨੈਟ ਤੋਂ ਨੈਟ ਤੇ ਛੱਡ ਦਿਓ। ਸੋਸ਼ਲ ਮੀਡੀਆ ਇਸੇ ਲਈ ਹੈ। ਜੇ ਅਧਿਕਾਰ ਅਫਸਰਾਂ ਦੇ ਨੇ ਤਾਂ ਹਰ ਇੱਕ ਬੰਦੇ ਦੇ ਅਧਿਕਾਰ ਨੇ। ਜਿਹੜਾ ਬੰਦਾ ਨਾਈ ਦੀ ਦੁਕਾਨ ਕਰਦਾ, ਵਾਲ ਕਰਦਾ, ਉਹਦੇ ਵੀ, ਜਿਹੜਾ ਤੁਹਾਡੀ ਬੀਹੀ ਚ ਆ ਕੇ ਸਫਾਈ ਕਰ ਰਿਹਾ ਉਹਦੇ ਵੀ, ਤੇ ਜਿਹੜਾ ਖੇਤ ਦੇ ਵਿੱਚ ਅੰਨ ਉਗਾ ਰਿਹਾ ਕਿਸਾਨ ਉਹਦੇ ਵੀ, ਸਭ ਦੇ ਅਧਿਕਾਰ ਬਰਾਬਰ ਨੇ। ਅਧਿਕਾਰਾਂ ਬਾਰੇ ਪਤਾ ਕਰੋ, ਜਦੇ ਹੀ ਹਾਈ ਕੋਰਟ ਦੇ ਵਿੱਚ ਕੇਸ ਲਾ ਦਿਓ, ਇਹ ਤੁਹਾਡੇ ਆਪਣੇ ਆਪ ਇਹਨਾਂ ਤੇ ਕਾਰਵਾਈ ਹੋ ਜੂਗੀ। ਇਸ ਲਈ ਮੇਰੇ ਭਰਾ, ਜਿੰਨਾ ਸਮਾਂ ਮੈਂ ਸਮਾਂ ਲੱਗਦਾ ਜ਼ਿਆਦਾ ਲੈ ਗਿਆ, ਹੋਰ ਬੁਲਾਰੇ ਵੀ ਨੇ, ਜਿੰਨਾ ਸਮਾਂ ਆਪਾਂ ਜੀ ਹੈਗਾ ਸਮਾਂ, ਸੋ ਮੈਂ ਅਗਲੀ ਗੱਲ ਵੀ ਇੱਕ ਕਰ ਹੀ ਦਿੰਦਾ।
ਹੁਣ ਦੇਖੋ, ਆਪਾਂ ਡੇਢ ਸਾਲ ਦੇ ਕਰੀਬ ਦਿੱਲੀ ਅੰਦੋਲਨ, ਸਵਾ ਸਾਲ ਦੇ ਕਰੀਬ ਉਦੋਂ ਬਾਅਦ ਜਿੱਤ ਕੇ ਆਏ। ਕਿਉਂ ਹਾਰਿਆ? ਕਿਉਂ ਪ੍ਰਧਾਨ ਮੰਤਰੀ ਮੋਦੀ ਜਿਹੜਾ ਖੁਦ ਨੂੰ ਕਹਿੰਦਾ ਮੈਂ ਵਰਲਡ ਦੀ ਤੀਜੀ ਚੌਥੀ ਪਾਵਰ ਆ, ਅੱਜ ਤੱਕ ਤੁਸੀਂ ਇਹ ਗੌਰ ਕਰਿਓ, ਤੁਸੀਂ ਬੀਜੇਪੀ ਨਹੀਂ ਮੂਹਰੇ ਦੇਖਿਆ ਹੋਊਗਾ, ਇਹ ਸਿਰਫ ਮੋਦੀ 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 ਇੱਕੋ ਹੀ ਰੱਟ ਲਾਉਂਦੇ ਨੇ ਜਿੰਨੇ ਵੀ ਇਹਨਾਂ ਦੇ ਇਹ ਨੇ ਕਾਰਕੁਨ ਨੇ ਸਾਰੇ। ਉਹ ਕਿਉਂ ਕਰਦੇ ਨੇ? ਇੱਕ ਬੰਦੇ ਨੂੰ ਐਂ ਦਿਖਾਇਆ ਗਿਆ ਵੀ ਸਾਰਾ ਕੁਝ ਇਹਦੇ ਕੋਲੇ ਆ, ਇਹ ਵਰਲਡ ਦੀ ਬੈਸਟ ਪਾਵਰ ਆ। ਪਰ ਜੋ ਹੋਇਆ ਅਮਰੀਕਾ ਨੇ ਕੀਤਾ, ਉਹਨੇ ਇਹਨਾਂ ਨੂੰ ਇਹ ਦਿਖਾਤਾ ਵੀ ਤੁਸੀਂ ਕਿੱਥੇ ਕ ਬੈਠੇ। ਇਸ ਲਈ ਅਸੀਂ ਹਰ ਸਟੇਜਾਂ ਤੇ ਸਾਡੇ ਟੀਮ ਦੇ ਜਿੰਨੇ ਵੀ ਮੁੰਡੇ ਨੇ ਸਾਰੇ ਇੱਕੋ ਗੱਲ ਤੇ ਜ਼ੋਰ ਦਿੰਦੇ ਹੁੰਦੇ ਆ, ਪੰਜਾਬੀਓ ਬਾਹਰ ਨਾ ਜਾਓ, ਵੇਚ ਵੱਟ ਕੇ ਨਾ ਜਾਓ। ਮੰਨ ਲਓ ਹੁਣ ਜਿਹੜੀਆਂ ਕੱਲ ਦੀਆਂ ਇੰਟਰਵਿਊਆਂ ਆ ਰਹੀਆਂ ਨੇ, ਚਾਲੀ ਲੱਖ ਦਿੱਤਾ ਜੀ, ਪੈਂਤੀ ਲੱਖ ਲਾਇਆ ਜੀ, ਉਹ ਕਦ ਪੂਰਾ ਹੋਣਾ? ਜਿਹੜਾ ਬੰਦਾ ਚਾਲੀ ਲੱਖ ਦੇ ਸਕਦਾ, ਇਹ ਨੌਜਵਾਨ ਮੇਰੀ ਗੱਲ ਭਰਾ ਬਣ ਕੇ ਕੰਨ ਖੋਲ ਕੇ ਸੁਣ ਲਿਓ, ਜੇ ਤੁਸੀਂ ਆਪਦੇ ਬਾਪ ਦੇ ਆਪਦੇ ਚਾਚੇ ਦੇ ਗਲ 'ਚ ਅੰਗੂਠਾ ਦਿੰਦੇ ਹੋ ਨਾ ਵੀ ਭਾਈ ਜ਼ਮੀਨ ਵੇਚ ਕੇ ਚਾਲੀ ਲੱਖ ਪੰਜਾਹ ਲੱਖ ਲਾ ਕੇ ਸਾਨੂੰ ਬਾਹਰ ਭੇਜ, ਤਾਂ ਮਿੱਤਰੋ ਪੰਜਾਹ ਲੱਖ ਦਾ ਇੱਥੇ ਕੋਈ ਕਾਰੋਬਾਰ ਕਰ ਲਓ, ਰੋਟੀ ਸੌਖੀ ਖਾਂਦੇ ਹੋ ਜਾਓਗੇ। ਉੱਥੇ ਜਾ ਕੇ ਫੇਰ ਧੱਕੇ, ਇਹੋ ਜਿਹੇ ਹਾਲਾਤ ਵੀ ਨੇ ਵੀ ਆਪਦੇ ਬਜ਼ੁਰਗ ਮਾਪਿਆਂ ਦਾ ਮੂੰਹ ਦੇਖਣ ਨੂੰ ਤਰਸ ਜਾਂਦੇ ਨੇ, ਨਹੀਂ ਆ ਹੁੰਦਾ। ਇਸ ਲਈ ਦੌੜ ਖਤਮ ਕਰੋ, ਭੱਜੋ ਨਾ। ਕਿਸਾਨ ਜਥੇਬੰਦੀਆਂ ਵਾਲੇ ਕਿਉਂ ਇਹਨਾਂ ਨੂੰ ਕਹੀਦਾ, ਇਹ ਤੁਹਾਡੇ ਤੋਂ ਥੋੜਾ ਜਿਹਾ ਉੱਪਰ ਸੋਚਦੇ ਨੇ, ਇਹਨਾਂ ਨੂੰ ਆਉਣ ਵਾਲੀਆਂ ਘਟਨਾਵਾਂ ਬਾਰੇ ਪਹਿਲਾਂ ਨੌਲੇਜ ਹੋ ਜਾਂਦੀ ਹੈ, ਜਿੰਨੇ ਵੀ ਆਗੂ ਨੇ ਪਤਾ ਲੱਗ ਜਾਂਦਾ ਹੈ। ਹੁਣ ਮੈਂ ਉਹ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਆਹ ਜਿਹੜੀ ਜਰਖੇਜ਼ ਧਰਤੀ ਹੈ ਪੂਰੇ ਪੰਜਾਬ ਪੰਜਾਬ ਦੀ ਧਰਤੀ, ਪਹਿਲਾਂ ਸਾਨੂੰ ਕੀ ਹੈ, ਜਿੱਥੇ ਪੈਟਰੋਲ ਤੇ ਡੀਜ਼ਲ ਸਭ ਤੋਂ ਜ਼ਰੂਰੀ ਨੇ, ਇੱਕ ਨਾ ਇੱਕ ਦਿਨ ਇਹ ਖਤਮ ਹੋ ਜਾਣਗੇ। ਜਦੋਂ ਇਹ ਖਤਮ ਹੋ ਗਏ ਤਾਂ ਜਿਹੜੀ ਅਗਲੀ ਲੜਾਈ ਹੈ ਉਹ ਉਪਜਾਊ ਧਰਤੀ ਲਈ ਹੋਣੀ ਹੈ। ਤੇ ਪੂਰੇ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਉਪਜਾਊ ਧਰਤੀ ਦਾ ਟੁਕੜਾ ਸਾਡੇ ਕੋਲ ਹੈ, ਜਿਹਦਾ ਨਾਂ ਹੈ ਪੰਜਾਬ। ਸਭ ਤੋਂ ਉਪਜਾਊ ਧਰਤੀ ਹੈ, ਇਹਦਾ ਮੁੱਲ ਇੰਨਾ ਜ਼ਿਆਦਾ ਹੋ ਜਾਣਾ, ਇੰਨਾ ਜ਼ਿਆਦਾ ਹੋ ਜਾਣਾ, ਤੁਸੀਂ ਸੋਚ ਨਹੀਂ ਸਕਦੇ। ਇਸ ਲਈ ਮੇਰੇ ਭਰਾ ਜ਼ਮੀਨਾਂ ਵੇਚ ਕੇ ਬਾਹਰ ਨੂੰ ਨਾ ਭੱਜੋ। ਮੰਨ ਲਓ ਆਹ ਫੈਕਟਰੀ ਆਪਣੇ ਵਾਲੀ ਜਿਹਦੇ ਪਿੱਛੇ ਆਪਾਂ ਧਰਨਾ ਲਾਈ ਬੈਠੇ ਆ, ਕਈ ਕਿੰਨਾ ਸਮਾਂ ਹੋ ਗਿਆ ਹੈਨਾ, ਹੁਣ ਇਹ ਜ਼ਮੀਨਾਂ ਤਾਂ ਆਖਰ ਕਿਤੋਂ ਨਾ ਕਿਤੋਂ ਇਹਨਾਂ ਕੋਲ ਆਈਆਂ ਸੀ ਨਾ, ਤੁਸੀਂ ਇਹ ਇਹ ਲੈ ਕੇ ਕਾਬਜ ਹੋ ਜਾਣਗੇ। ਆ ਕਿੱਡੇ ਕਿੱਡੇ ਭਾਰਤਮਾਲਾ ਰੋਡ ਆ ਬੱਦੋਵਾਲ ਕੋਲੇ ਦੇਖ ਲਿਓ, ਕਿੱਡਾ ਵੱਡਾ ਰੋਡ ਜਾਂਦਾ। ਉਹ ਕਿਉਂ? ਪੂਰਾ ਇਹਨਾਂ ਨੇ ਜਿਹੜਾ ਏਸ਼ੀਆ, ਮੱਧ ਏਸ਼ੀਆ ਇੱਕ ਇੱਕ ਸਰਕਲ 'ਚ ਜੋੜ ਦੇਣਾ ਤੇ ਫਿਰ ਇੱਥੋਂ ਦੀ ਵਪਾਰ ਕਰਨਾ ਪੂਰੀ ਦੁਨੀਆ ਦੇ ਨਾਲ, ਪਾਕਿਸਤਾਨ, ਅਫਗਾਨਿਸਤਾਨ, ਇਹ ਸਾਰੇ ਰਾਹ ਖੁੱਲ ਜਾਣੇ ਨੇ। ਇਸ ਲਈ ਤੁਸੀਂ ਸਾਰੇ ਆਪਦੀਆਂ ਜ਼ਮੀਨਾਂ ਵੇਚੋ ਨਾ, ਚਾਹੇ ਤੁਹਾਨੂੰ ਕੋਈ ਵੀ ਯਾਰ ਕੀਮਤ ਦਿੰਦੇ ਨੇ, ਦੋ ਰੋਟੀਆਂ ਘੱਟ ਖਾ ਲਓ ਹੈਨਾ, ਵੇਚ ਕੇ ਨਾ ਭੱਜੋ, ਵੇਚ ਕੇ ਨਾ ਵਿਦੇਸ਼ੀ ਜਾਓ। ਉੱਥੇ ਕੁਛ ਨਹੀਂ ਹੈ, ਸਾਡੇ ਤੋਂ ਵੱਧ ਕ੍ਰਾਈਮ ਹੈ। ਕੈਨੇਡਾ ਦੇ ਵਿੱਚ ਇੰਨਾ ਕੁ ਬੁਰਾ ਹਾਲ ਹੈ, ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰ ਹੋਣੇ ਨੇ, ਤੁਹਾਨੂੰ ਪਤਾ ਹੀ ਹੈ। ਇਸ ਲਈ ਆਓ ਡਟ ਕੇ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬੀ ਮਾਂ ਬੋਲੀ ਲਈ ਅਸੀਂ ਵਰਕ ਕਰੀਏ। ਅਤੇ ਇਹ ਆਸ ਤੇ ਉਮੀਦ ਮੈਂ ਤੁਹਾਡੇ ਲੋਕਾਂ ਤੋਂ ਰੱਖਦਾ, ਤੁਹਾਡੇ ਤੇ ਕੋਈ ਕਾਰਵਾਈ ਹੁੰਦੀ ਹੈ, ਕੋਈ ਜ਼ਬਰ ਹੁੰਦਾ ਹੈ, ਜ਼ਬਰ ਦਾ ਮੁਕਾਬਲਾ ਸਬਰ ਨਾਲ, ਕਿਉਂਕਿ ਅਸੀਂ ਤਾਂ ਜਿਹੜਾ ਆਪਣੇ ਆਪ ਨੂੰ ਹਿਟਲਰ ਕਹਿੰਦਾ ਸੀ, ਡੇਢ ਸਾਲਾਂ ਦੇ ਵਿੱਚ ਨਰਿੰਦਰ ਮੋਦੀ ਉਹਨਾਂ ਨੂੰ ਹਰਾ ਕੇ ਆਏ ਸੀ। ਇਸ ਲਈ ਆਓ ਪੰਜਾਬੀਓ ਇੱਕ ਮੰਚ ਤੇ ਇਕੱਠੇ ਹੋਈਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਡਟੇ ਸੀ, ਡਟੇ ਹਾਂ ਤੇ ਡਟੇ ਰਵਾਂਗੇ। ਮੈਂ ਕੁਝ ਨਾਰੇ ਲਾਉਣੇ ਨੇ, ਸਾਥ ਦੇਣਾ ਹੈ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ। ਇਨਕਲਾਬ ਜ਼ਿੰਦਾਬਾਦ। ਸਾਮਰਾਜਵਾਦ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ। ਡਟੇ ਸੀ, ਡਟੇ ਹਾਂ, ਡਟੇ ਰਹਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।